ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲਾਈਵ ਹੋ ਚੁੱਕੇ ਹਾਂ ਜੀ। ਜਲਦੀ ਜਲਦੀ ਆਪਣਾ ਜਿਹੜਾ ਲਾਈਵ ਆ ਉਹ ਜੁਆਇਨ ਕਰੋ। ਇਹ ਹੈਗੇ ਨੇ ਜੀ ਸੂਟ ਜਿਹੜੇ ਗਰਮੀ ਵਾਲੇ। ਇਹਨਾਂ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਤਾਂ ਕਰਕੇ, ਕਿਉਂਕਿ ਮੈਨੂੰ ਕਈ ਦਿਨਾਂ ਤੋਂ ਕਈ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਸਾਨੂੰ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਗਰਮੀ ਵਾਲੇ ਸੂਟ ਦਿਖਾਓ, ਕਿਉਂਕਿ ਸਰਦੀ ਹੁਣ ਜਾ ਰਹੀ ਹੈ। ਤੇ ਮੈਨੂੰ ਪਰਸਨਲੀ ਫੋਟੋਜ਼ ਭੇਜਣ ਦਾ ਟਾਈਮ ਨਹੀਂ ਲੱਗਿਆ ਤੇ ਕੁਛ ਕੁ ਮੈਸੇਜ ਇੰਨੇ ਹੁੰਦੇ ਨੇ ਜੀ, ਫੋਟੋਆਂ ਨਹੀਂ ਭੇਜ ਸਕਦੇ। ਇਸ ਲਈ ਸੋਚਿਆ ਕਿ ਚਲੋ ਆਪਾਂ ਲਾਈਵ ਦੇ ਵਿੱਚ ਬਾਕੀ ਭੈਣਾਂ ਨਾਲ ਵੀ ਫੋਟੋਜ਼ ਸ਼ੇਅਰ ਹੋ ਜਾਣਗੀਆਂ, ਇਸ ਕਰਕੇ ਆਪਾਂ ਲਾਈਵ ਹੋਏ ਹਾਂ। ਹੈਲੋ ਜੀ, ਤੇ ਲਾਈਵ ਨੂੰ ਪਲੀਜ਼ ਅੱਗੇ ਸ਼ੇਅਰ ਕਰ ਦਿਓ। ਸੂਟ ਹੈਗਾ ਜੀ ਢਾਈ ਸੌ ਰੁਪਏ ਦਾ, ਬਹੁਤ ਹੀ ਵਧੀਆ ਵਾਲੀ ਕਾਟਨ ਦਾ ਸੂਟ ਹੈ, ਮੈਚਿੰਗ ਸੂਟ ਰਹੂਗਾ। ਕੁਛ ਕੁ ਸੂਟ ਹੀ ਨੇ ਆਪਣੇ ਕੋਲੇ, ਕਿਉਂਕਿ ਜੀ ਕੁਛ ਕੁ ਜਿਹੜੀ ਆਪਾਂ ਸ਼ਾਰਟ ਵੀਡੀਓ ਪਾਈ ਸੀ ਉਹਦੇ ਵਿੱਚ ਆਪਣੇ ਬੁੱਕ ਹੋ ਗਏ। ਸਤਿ ਸ਼੍ਰੀ ਅਕਾਲ ਜੀ ਰਮਨਦੀਪ ਕੌਰ ਜੀ। ਤੇ ਜਿਸ ਤਰ੍ਹਾਂ ਇਹ ਹੈਗਾ ਜੀ ਫਸਟ ਸੂਟ, ਇਹ ਵਾਲੀ ਹੈਗੀ ਸ਼ਰਟ, ਇਹ ਵਾਲੀ ਹੈਗੀ ਜੀ ਬਾਟਮ। ਇਹ ਦੋ ਸੂਟ ਨੇ ਜੀ, ਜਿਨ੍ਹਾਂ ਨੇ ਦੋ ਹੀ ਇਕੱਠਿਆਂ ਦੀ ਬੁਕਿੰਗ ਕਰਵਾਉਣੀ ਹੋਈ। ਦੋ ਦੀ ਸ਼ਿਪਿੰਗ ਕਿੰਨੀ ਹੈ?
ਸੱਠ ਰੁਪਏ।
ਸੱਠ ਰੁਪਏ। ਸਿੰਗਲ ਸੂਟ ਦੀ ਸ਼ਿਪਿੰਗ ਵੀ ਸੱਠ ਰੁਪਏ ਆ ਜੀ, ਤੇ ਦੋਨਾਂ ਸੂਟ, ਦੋ ਸੂਟ ਲਓਗੇ ਉਹਨਾਂ ਦੀ ਸ਼ਿਪਿੰਗ ਵੀ ਸੱਠ ਰੁਪਏ ਆ। ਕੰਟੈਕਟ ਨੰਬਰ ਤੁਹਾਨੂੰ ਆਪਣਾ ਪਤਾ ਹੀ ਹੈ, ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ। ਸਤਿ ਸ਼੍ਰੀ ਅਕਾਲ ਜੀ, ਤੇ ਲਾਈਵ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਪਲੀਜ਼। ਇਹ ਵਾਲੇ ਸੂਟ ਨੇ ਜਿਹੜੇ ਦੋ ਨੇ ਜੀ, ਇਹ ਦੋ ਸ਼ਰਟਾਂ ਨੇ, ਦੋ ਦੋ ਬਾਟਮ ਨੇ, ਜਿਨ੍ਹਾਂ ਨੇ ਲੈਣੇ ਹੋਣ। ਪੇਮੈਂਟ ਕਿਹਦੀ ਆਈ ਆ? ਫਾਈਵ
ਉਹਨਾਂ ਦੀ।
ਕਿਹੜੇ ਸੂਟਾਂ ਦੀ?
ਇੱਕ ਗਰੀਨ ਦੀ, ਇੱਕ ਦੂਸਰੇ ਦੀ।
ਜਿਹੜੇ ਨਵੇਂ ਕਸਟਮਰ ਨੇ ਕਿ ਜਿਹੜੇ ਦੇਖਿਓ।
ਇੱਕ ਇਹਦੀ ਆਈ ਆ।
ਅੱਛਾ, ਉਹ ਵਾਲੇ ਸਾਈਡ ਤੇ ਰੱਖ ਤਾਂ ਸਾਈਡ ਤੇ ਰੱਖਿਆ ਹੋਇਆ, ਫਿਰ ਇਹ ਸਿੰਗਲ ਹੀ ਹੈ।
ਹਾਂ, ਇੱਕ ਇੱਥੇ ਹੈ।
ਠੀਕ ਹੈ।
ਇੱਕ ਆ ਗਰੀਨ ਦੀ।
ਆਹ ਵਾਲਾ ਗ੍ਰੀਨ, ਠੀਕ ਹੈ। ਤੇ ਦੋ ਸੂਟ ਤਾਂ ਹੈਗੇ ਨੇ ਜੀ ਆਹ ਵਾਲੇ, ਉਹ ਸ਼ਿਪਿੰਗ ਨਹੀਂ।
ਕਿਹਾ ਸੀ ਉਹਨਾਂ ਨੇ ਭੇਜਿਆ ਸੀ ਪੰਜ ਸੌ।
ਓਕੇ, ਚਲੋ ਆ ਜੂਗੀ। ਤੇ ਹਾਂਜੀ ਦੇਖੋ, ਦੋ ਸੂਟ ਤਾਂ ਆਹ ਵਾਲੇ ਨੇ ਜੀ ਜਿਹੜੇ ਜਿਹੜੇ ਆਪਣੇ ਕੋਲ ਰਹਿ ਗਏ, ਕਿਉਂਕਿ ਬਾਕੀ ਜਿਹੜੇ ਸੂਟ ਨੇ ਜੀ ਉਹ ਸ਼ਾਰਟ ਵੀਡੀਓ ਪਾਈ ਸੀ ਆਪਾਂ, ਉਹਦੇ ਵਿੱਚ ਹੀ ਬੁੱਕ ਹੋ ਗਏ। ਇੱਕ ਹੈਗਾ ਜੀ ਇਹਦੇ ਵਿੱਚ ਆਹ ਵਾਲਾ ਕਲਰ, ਉਹ ਦੋ ਸੂਟ ਨੇ ਜੀ, ਆ ਸਿੰਗਲ ਕਲਰ ਹੈ। ਸਾਰਿਆਂ ਨਾਲ ਇਸ ਤਰ੍ਹਾਂ ਮੈਚਿੰਗ ਬਾਟਮਸ ਰਹਿਣਗੀਆਂ। ਫਰਵਰੀ ਤੋਂ ਬਾਅਦ ਇਹ ਵਾਲੇ ਸੂਟ ਵੇਅਰ ਹੋਣ ਲੱਗ ਜਾਣਗੇ ਜੀ। ਬਹੁਤ ਸੋਹਣੇ ਸੂਟ ਨੇ ਕਾਟਨ ਦੇ। ਤੇ ਜਿਹੜਾ ਅੰਬੀ ਵਾਲਾ ਡਿਜ਼ਾਈਨ ਆ ਜੀ, ਮੋਸਟ ਵਾਇਰਲ ਡਿਜ਼ਾਈਨ ਆ, ਮੋਸਟ ਵਾਇਰਲ ਡਿਜ਼ਾਈਨ।
ਜੇ ਤੁਸੀਂ ਅਲੱਗ ਜਿਹਾ ਕਨਸੈਪਟ ਬਣਾਉਣਾ ਚਾਹੁੰਦੇ ਹੋ, ਇਹ ਇਹ ਹੈਗੀ ਹੈ ਜੀ ਬਾਟਮ, ਇਹ ਹੈਗੇ ਸ਼ਰਟ। ਇਹਨੂੰ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ, ਇਹਨੂੰ ਬਾਟਮ, ਐਜ਼ you ਵਿਸ਼। ਠੀਕ ਹੈ ਜੀ, ਦੋ ਕਲਰ ਹੋ ਗਏ।
ਆਹ ਵਾਲਾ ਸੂਟ।
ਬੁੱਕ ਆ ਸੀਗਾ
ਫੜਾ ਦੇ ਇਹਨਾਂ ਦਾ।
ਇਹਨਾਂ ਦਾ। ਚਲੋ ਜੀ, ਇਹ ਤਾਂ ਹੋ ਗਿਆ ਬੁੱਕ। ਆ ਗ੍ਰੀਨ ਤਾਂ, ਆਹ ਵਾਲਾ ਗ੍ਰੀਨ ਤਾਂ ਨਹੀਂ ਲਿਆ ਕਿਸੇ ਨੇ?
ਨਾ।
ਦੇਖਿਓ।
ਦੋ ਕੱਢੇ ਨੇ ਖਾਲੀ।
ਦੇਖਿਓ, ਚੈੱਕ ਕਰਿਓ ਜਦ ਤੱਕ ਮੈਂ ਹੋਰ ਦਿਖਾ ਦਿੰਦੀ। ਚਲੋ, ਇੱਕ ਹੈਗਾ ਜੀ ਆਹ ਵਾਲਾ ਮਸਟਰਡ ਕਲਰ ਦਾ, ਦੇਖੋ ਬਹੁਤ ਸੋਹਣਾ। ਇਹ ਵੀ ਦੋ ਸੂਟ ਨੇ ਜੀ, ਜਿਹਨੇ ਜਿਹਨੇ ਬੁਕਿੰਗ ਕਰਵਾਉਣੀ ਹੈ।
ਆਹ ਵਾਲਾ ਇੱਕ ਤਾਂ।
ਹਾਂ, ਇਹ ਹੀ ਹੈ। ਇਹ ਫੜੋ ਫਿਰ। ਆ ਹੈਗੇ ਨੇ ਜੀ ਦੋ ਸੂਟ ਮਸਟਰਡ ਦੇ, ਬਹੁਤ ਸੋਹਣਾ ਪੰਜ ਮੀਟਰ ਦਾ ਸੂਟ ਰਹੂਗਾ। ਬਹੁਤ ਸੋਹਣੀ ਸੋਹਣੀ ਬੂਟੀ ਜੀ ਹੈ ਜੀ। ਇਹਦੇ ਨਾਲ ਤੁਸੀਂ ਜੇ ਆਫ ਵਾਈਟ ਦੁਪੱਟਾ ਲਵੋ ਤਾਂ ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ। ਮੈਨੂੰ ਪਰਸਨਲੀ ਇਹ ਕਲਰ ਤੇ ਇਹ ਡਿਜ਼ਾਈਨ ਬਹੁਤ ਪਸੰਦ ਹੈ। ਛੋਟੀ ਛੋਟੀ ਬੂਟੀ ਜੀ, ਚਾਹੇ ਇਹ ਕਾਲਜ ਵੇਅਰ ਗਰਲਸ ਵੀ ਅੱਜ ਕੱਲ੍ਹ ਪਾਉਂਦੀਆਂ ਨੇ ਜੀ। ਹਾਂਜੀ, ਮਸਟਰਡ ਬਹੁਤ ਪਿਆਰਾ ਜੀ। ਇਹ ਵੀ ਦੋ ਸੂਟ ਨੇ ਜੀ, ਨੀਚੇ ਵਾਲੇ ਵੀ ਦੋ ਸੂਟ ਨੇ, ਇਹ ਵਾਲੇ ਵੀ ਦੋ ਸੂਟ ਨੇ। ਕੰਟੈਕਟ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ ਜੀ। ਤੇ ਇੱਕ ਹੈਗਾ ਜੀ ਆਹ ਵਾਲਾ, ਸਿਰਫ ਔਰ ਸਿਰਫ ਢਾਈ ਸੌ ਆ ਸੀਗਾ। ਇਹ ਪਹਿਲਾਂ ਦੀ ਪਹਿਲਾਂ ਵੀ ਬੁੱਕ।
ਇਹੀ ਫੜਾ ਦੇ। ਹਾਂ, ਉਹੀ ਆ, ਉਹਨਾਂ ਦੀ ਅੱਡ ਕੱਢਦਾ ਮੈਂ ਕੋ ਕੱਪੜੇ ਇੱਧਰ।
ਨਹੀਂ, ਦੋ ਨੇ, ਇੱਕ ਸੂਟ ਦੀ ਆਈ ਇਹ।
ਹੂੰ ਹੂੰ।
ਬਸ ਫਿਰ ਇੱਕ ਉਹ ਪਿਆ, ਉਹਨਾਂ ਨਾਲ ਬਾਟਮ ਹੈਗੀ ਐ, ਦੇਖ ਲਿਓ ਉਹ ਵਾਲੇ ਨਾਲ। ਫਿਰ ਤਾਂ ਮੈਂ ਲਾਈਵ 'ਚ ਪਾ ਦੂੰਗੀ ਨਾ। ਇਹ ਸਿੰਗਲ ਪਰਸਨ, ਦੋ ਪਰਸਨ ਦੀ ਆਈਆਂ ਨੇ ਅੱਡ ਅੱਡ।
ਪੇਮੈਂਟ ਤਾਂ ਇੱਕ ਹੀ ਆਈ, ਉਹ ਤਾਂ ਉਹਨਾਂ ਦਾ। ਆਹ ਸੂਟ
ਹਾਂ, ਉਹਨਾਂ ਉਹ ਤਾਂ ਉਹਨਾਂ ਦੇ ਬੁੱਕ ਨੇ।
ਦੋ ਪਹਿਲਾਂ ਨੇ, ਤੀਜਾ ਕਰ ਲਿਆ ਉਹਨਾਂ ਨੇ।
ਠੀਕ ਹੈ। ਤੇ ਨੈਕਸਟ ਹੈਗਾ ਜੀ ਆਹ ਵਾਲਾ ਗ੍ਰੀਨ, ਇਹ ਵੀ ਬਹੁਤ ਸੋਹਣਾ ਸੂਟ ਆ, ਪੰਜ ਮੀਟਰ।
ਆਹ ਵਾਲਾ
ਮਸ ਮਸਟਰਡ ਦੋ ਨੇ, ਕੋਈ ਗੱਲ ਨਹੀਂ ਜੇ ਇੱਕ ਲੈਣਾ ਹੋ ਕਿਸੇ ਨੇ।
ਉਹਨਾਂ ਦੀ।
ਹਾਂਜੀ, ਜਿਨ੍ਹਾਂ ਨੇ ਮਸਟਰਡ ਦੀ ਲਈ ਹੈ ਜੀ, ਮਸਟਰਡ ਦੋ ਨੇ, ਇੱਕ ਤੁਹਾਨੂੰ ਦੇ ਦਾਂਗੇ। ਜੇ ਹੋਰ ਕਿਸੇ ਨੇ ਵੀ ਮਸਟਰਡ ਲੈਣਾ ਹੋਇਆ, ਤੁਸੀਂ ਲੈ ਸਕਦੇ ਹੋ। ਫਰਵਰੀ ਦੇ ਵਿੱਚ ਇਹਨਾਂ ਦਾ ਪ੍ਰਾਈਸ ਆ ਜਿਹੜਾ ਜੀ ਤਿੰਨ ਸੌ ਪੰਜਾਹ ਪਲੱਸ ਹੋਊਗਾ। ਇਹ ਜੋ ਤੁਹਾਨੂੰ ਆਪਾਂ ਦੇ ਰਹੇ ਹਾਂ, ਤਿੰਨ ਸੌ ਪੰਜਾਹ ਪਲੱਸ ਇਹਨਾਂ ਦਾ ਜਿਹੜਾ ਪ੍ਰਾਈਸ ਹੋਊਗਾ, ਜਿਹੜਾ ਅੱਜ ਤੁਹਾਨੂੰ ਦੋ ਸੌ ਪੰਜਾਹ ਚ ਮਿਲ ਰਿਹਾ। ਸ਼ਿਪਿੰਗ ਐਕਸਟਰਾ ਹੋਊਗੀ। ਦੋ ਸੂਟਾਂ ਦੀ ਸ਼ਿਪਿੰਗ ਸੱਠ ਰੁਪਏ ਹੋਊਗੀ ਤੇ ਤਿੰਨ ਸੂਟਾਂ ਦੀ ਸ਼ਿਪਿੰਗ ਹੋਊਗੀ ਜੀ ਸੌ ਰੁਪਏ। ਇੱਕ ਇਹ ਹੋ ਗਿਆ ਜੀ। ਨੈਕਸਟ ਹੋ ਗਿਆ ਜੀ ਆਹ ਵਾਲਾ, ਤੇ ਇੱਕ ਗ੍ਰੀਨ ਜੀ ਆਪਣੇ ਕੋਲ ਆ ਵੀ ਰਹਿੰਦਾ, ਇੱਕ ਦੀ ਬੁਕਿੰਗ ਆ ਚੁੱਕੀ ਹੈ। ਇਹ ਹੈਗੀ ਸ਼ਰਟ ਦੇਖੋ, ਇਹ ਹੈਗੀ ਆ ਬਾਟਮ, ਬਹੁਤ ਹੀ ਸੋਹਣੀ, ਬਹੁਤ ਹੀ ਸੋਹਣੀ ਹੈਗੀ ਹੈ ਜੀ ਸ਼ਰਟ, ਬਾਟਮ। ਤੇ ਇੱਕ ਹੈਗਾ ਜੀ ਪਿੰਕ ਹਮ ਹੈਗਾ ਜੀ। ਆ ਹੈਗਾ ਨੈਕਸਟ, ਇਹ ਵੀ ਬਹੁਤ ਸੋਹਣਾ ਕੰਟਰਾਸਟ ਹੈ ਜੀ। ਇਹਦਾ ਪ੍ਰਾਈਸ ਵੀ, ਪ੍ਰਾਈਸ ਅੱਜ ਦੇ ਵੀਡੀਓ ਦੇ ਵਿੱਚ ਸਾਰਿਆਂ ਦਾ ਹੀ ਸੇਮ ਹੀ ਹੈ ਜੀ। ਜੇ ਆਪਾਂ ਕੋਈ ਅਲੱਗ ਸੂਟ ਪਾਇਆ ਤਾਂ ਦੱਸ ਦਾਂਗੇ, ਵੈਸੇ ਸਾਰੇ ਇਹ ਵਾਲੇ ਟੂ ਫਿਫਟੀ ਦੇ ਨੇ। ਇੱਕ ਉਹ ਵਾਲਾ ਗ੍ਰੀਨ ਵਾਲਾ ਕੱਢ ਕੇ ਫੜਾਇਓ ਮਾੜਾ ਜਿਹਾ, ਉੱਪਰ ਪਿਆ ਜਿੱਥੋਂ ਤੁਸੀਂ ਆਹ ਗ੍ਰੀਨ ਕੱਢਿਆ ਸੀ। ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ। ਤੇ ਇਹ ਵਾਲੇ ਸਹੀ ਇੱਕ ਮਹੀਨੇ ਬਾਅਦ ਤੁਹਾਨੂੰ ਜਿਹੜੇ ਮਿਲਣਗੇ ਜੀ, ਸਾਢੇ ਤਿੰਨ ਸੌ ਦਾ ਸੂਟ ਮਿਲੂਗਾ ਇਹ ਤੁਹਾਨੂੰ। ਇੱਕ ਹੈਗਾ ਜੀ ਆਹ ਵਾਲਾ, ਨਹੀਂ ਇਹ ਨਹੀਂ, ਇੱਕ ਹੈਗਾ ਜੀ ਆਹ ਵਾਲਾ, ਬਹੁਤ ਸੋਹਣਾ, ਇਹ ਵੀ ਪੰਜ ਮੀਟਰ ਕੱਟ। ਇਹ ਸਿਰਫ ਤੁਹਾਨੂੰ ਬਾਰ-ਬਾਰ ਦੱਸ ਰਹੇ ਹਾਂ ਜੀ, ਅੱਜ ਸਿਰਫ ਤੁਹਾਨੂੰ ਢਾਈ ਸੌ ਦਾ ਮਿਲ ਰਿਹਾ। ਨੈਕਸਟ ਵੀਡੀਓ ਦੀ ਜਦੋਂ ਵੀ ਆਊ ਤਾਂ ਇਹਦਾ ਪ੍ਰਾਈਜ਼ ਅੱਗਿਓਂ ਵੱਧ ਕੇ ਆਇਆ ਤਾਂ ਸਾਢੇ ਤਿੰਨ ਸੌ ਪ੍ਰਾਈਜ਼ ਹੋਊਗਾ ਇਹਦਾ। ਢਾਈ ਸੌ ਰੁਪਏ ਵਿੱਚ ਇਹਨਾਂ ਵਿੱਚੋਂ ਤੁਹਾਨੂੰ ਕੋਈ ਸੂਟ ਵੀ ਨਹੀਂ ਮਿਲਣਾ, ਇਹ ਸਿਰਫ ਤੁਹਾਨੂੰ ਅੱਜ ਤੇ ਕੱਲ੍ਹ ਕੱਲ੍ਹ ਦੇ ਵਿੱਚ ਮਿਲਣਗੇ। ਠੀਕ ਹੈ ਜੀ। ਤੇ ਨੈਕਸਟ ਇੱਕ ਹੋਰ ਆ ਗਿਆ ਜੀ ਕਾਟਨ ਦਾ, ਟੂ ਫਿਫਟੀ। ਇਹ ਦੇਖੋ ਹੈਗੀ ਆ ਜੀ ਸ਼ਰਟ, ਇਹ ਆਪਣੀ ਜਿੱਦਾਂ ਮਦਰਸ ਵੇਅਰ ਕਰ ਸਕਦੇ ਨੇ। ਆ ਹੈਗੀ ਆ ਜੀ ਬਾਟਮ, ਟੂ ਫਿਫਟੀ ਪ੍ਰਾਈਜ਼ ਹੈ। ਕੰਟੈਕਟ ਨੰਬਰ ਹੈਗਾ ਅਠਾਨਵੇਂ ਇੱਕ ਸੌ ਸਤਵੰਜਾ ਜੀ ਚੌਂਹਠ ਦੋ ਸੌ ਬਾਰਾਂ। ਤੇ ਇੱਕ ਹੈਗਾ ਜੀ ਆਹ ਵਾਲਾ। ਅੱਜ ਜਿੰਨੇ ਵੀ ਖਰੀਦੇ ਜਾਂਦੇ ਆ ਤੁਸੀਂ ਖਰੀਦ ਸਕਦੇ ਹੋ, ਜਿੰਨੇ ਵੀ ਸੂਟ ਖਰੀਦੇ ਜਾਂਦੇ ਤੁਸੀਂ ਖਰੀਦ ਸਕਦੇ ਹੋ ਆਫਰ ਦੇ ਵਿੱਚ। ਇਸ ਤੋਂ ਬਾਅਦ ਇਹਨਾਂ ਦਾ ਰੇਟ ਸਾਢੇ ਤਿੰਨ ਸੌ ਜਾਂ ਸਾਢੇ ਤਿੰਨ ਸੌ ਪਲੱਸ ਹੋਊਗਾ ਜੀ। ਆ ਵੀ ਹੈਗਾ ਜੀ ਪੰਜ ਮੀਟਰ ਸੂਟ ਕਾਟਨ ਦਾ। ਤੇ ਇੱਕ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸੀ ਉਹਦੇ ਵਿੱਚ ਇਹ ਸਾਰੇ ਹੈਗੇ ਨੇ ਜੀ ਢਾਈ ਢਾਈ ਸੌ ਰੁਪਏ ਵਾਲੇ। ਕੱਪੜਾ ਸਾਰਿਆਂ ਦਾ ਹੀ ਕਾਟਨ ਹੈ ਜੀ, ਸਾਰੇ ਹੀ ਕਾਟਨ ਦੇ ਨੇ। ਸਿਰਫ ਅੱਜ ਤੇ ਕੱਲ੍ਹ ਲਈ ਇਹਨਾਂ ਦਾ ਪ੍ਰਾਈਸ ਇਹ ਹੈ। ਇਹ ਦੋ ਸੀਗੇ।
ਇਹ ਦੋ ਸੀਗੇ, ਇੱਕ ਹੈਗਾ ਜੀ ਆਹ ਵਾਲਾ। ਸਾਰੇ ਕਾਟਨ ਦੇ ਨੇ। ਅੱਜ ਦੇ ਦਿਨ ਲਈ ਤੇ ਕੱਲ੍ਹ ਦੇ ਦਿਨ ਲਈ ਤੁਹਾਨੂੰ ਸਿਰਫ ਢਾਈ ਸੌ ਦੇ ਮਿਲਣਗੇ। ਇਸ ਤੋਂ ਬਾਅਦ ਇਹ ਵਾਲਾ ਹੀ ਜਿਹੜੇ ਇਹਨਾਂ ਦਾ ਪ੍ਰਾਈਸ ਹੋਊਗਾ ਢਾਈ ਸੌ ਜੀ, ਉਹ ਸੌਰੀ, ਸਾਢੇ ਤਿੰਨ ਸੌ। ਅੱਜ ਦੇ ਦਿਨ ਲਈ ਇਹਨਾਂ ਦਾ ਪ੍ਰਾਈਸ ਹੈਗਾ ਢਾਈ ਸੌ। ਜਿਨ੍ਹਾਂ ਨੇ ਖਰੀਦ ਕੇ ਰੱਖਣੇ ਆ ਜੀ, ਰੱਖ ਸਕਦੇ ਹੋ। ਆ ਵੀ ਬਹੁਤ ਸੋਹਣਾ, ਇਹ ਵੀ ਸਾਰੇ ਕਾਟਨ ਦੇ ਨੇ ਜੀ, ਸਾਰੇ ਹੀ ਕਾਟਨ ਦੇ। हर हर महादेव जी, आप कहाँ से हो? हम है जी पंजाब से, ਡਿਸਟ੍ਰਿਕਟ ਮਾਨਸਾ। ਤੁਸੀਂ ਕਿਤੇ ਵੀ ਬੈਠੇ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ, ਟਰਸਟ ਕਰ ਸਕਦੇ ਹੋ ਜੀ, because ਆਪਣਾ ਜਿਹੜਾ ਪੇਜ ਆ ਬਹੁਤ ਪੁਰਾਣਾ। ਤੁਸੀਂ ਆਪਣੇ ਸਬਸਕ੍ਰਾਈਬਰ, ਆਪਣੇ ਕਮੈਂਟ ਚੈੱਕ ਕਰ ਸਕਦੇ ਹੋ। ਵਿਦਆਊਟ ਐਨੀ ਟੈਨਸ਼ਨ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਵੀ ਬਹੁਤ ਸੋਹਣਾ ਜੀ ਕਾਟਨ ਦਾ ਸੂਟ, ਬਹੁਤ ਹੀ ਸੋਹਣਾ ਜੀ।
ਇੱਕ ਆ ਜੀ।
ਅੱਛਾ, ਆਹ ਵਾਲਾ ਜੀ ਲੀਜੀਏ।
ਇਹ ਬੋਟਮ ਦੋ ਨੇ।
ਹੈਲੋ ਜੀ, ਹਾਂਜੀ, ਸ਼ਰਟਾਂ ਵੀ ਦੋ ਹੋਣਗੀਆਂ ਇੱਧਰ ਹੋਣਗੀਆਂ ਕਿਤੇ। ਕੰਟੈਕਟ ਨੰਬਰ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਜੀ, ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ। ਜਿਹੜੇ ਆਪਣੇ ਨਾਲ ਨਵੇਂ ਲਾਈਵ ਦੇ ਵਿੱਚ ਜੁੜ ਰਹੇ ਨੇ, ਉਹ ਤੁਸੀਂ ਬੈਕ 'ਚ ਜਾ ਕੇ ਆਪਣੀ ਕਿਸੇ ਵੀ ਵੀਡੀਓ ਤੋਂ ਨੰਬਰ ਚੈੱਕ ਕਰ ਸਕਦੇ ਹੋ ਜੀ, ਜੇ ਤੁਹਾਨੂੰ ਨਹੀਂ ਪਤਾ ਚੱਲਿਆ। ਤੇ ਇੱਕ ਹੈਗਾ ਜੀ ਆਹ ਵਾਲਾ, ਇਹ ਹੈਗੇ ਨੇ ਮੋਟੇ ਸਟੱਫ ਜਿਹੜੇ ਪਹਿਲਾਂ ਆਏ ਸੀ, ਢਾਈ ਸੌ ਫ੍ਰੀ ਸ਼ਿਪਿੰਗ ਦੇ ਵਿੱਚ ਨੇ ਜੀ ਆਹ ਵਾਲੇ, ਉਹ ਸ਼ਿਪਿੰਗ ਵਾਲੇ ਨੇ। ਇਹ ਮੋਟੇ ਹੈਗੇ ਨੇ ਜੀ ਢਾਈ ਸੌ ਫ੍ਰੀ ਸ਼ਿਪਿੰਗ ਦੇ ਵਿੱਚ। ਇਹਦੇ ਵਿੱਚ ਹੈਗੇ ਨੇ ਜੀ ਆਹ ਵਾਲੇ ਕਲਰ। ਇਹਦਾ ਤੁਸੀਂ ਸੂਟ, ਕੋਟ ਸੈੱਟ ਕੁਛ ਵੀ ਬਣਾ ਸਕਦੇ ਹੋ। ਇਹ ਦੋ ਕਲਰ ਨੇ ਜੀ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਢਾਈ ਸੌ ਫ੍ਰੀ ਸ਼ਿਪਿੰਗ ਦੇ ਵਿੱਚ ਜੀ। ਇੱਕ ਹੈਗਾ ਜੀ ਆਹ ਵਾਲਾ, ਇੱਕ ਹੈਗਾ ਜੀ ਆਹ ਵਾਲਾ। ਇਹ ਹੈਗੇ ਨੇ ਜੀ ਸਪੈਸ਼ਲ ਫੋਰ ਵਿੰਟਰ, ਪੰਜ ਪੰਜ ਮੀਟਰ ਦੀ ਕੱਟ ਮਿਲੂਗੀ ਇਹਨਾਂ ਤੁਹਾਨੂੰ। ਟੂ ਫਿਫਟੀ ਦੇ ਵਿੱਚ ਇੱਕ ਆਪਣੇ ਕੋਲ। ਜਲਦੀ ਜਲਦੀ ਜੀ ਇਹਨਾਂ ਦੀ ਬੁਕਿੰਗ ਕਰਵਾਓ। ਆਹ ਹੈਗਾ ਜੀ ਨੈਕਸਟ।
ਸਿਰਫ ਔਰ ਸਿਰਫ ਢਾਈ ਸੌ ਅੱਜ ਤੇ ਕੱਲ੍ਹ ਦੇ ਲਈ। ਇਸ ਤੋਂ ਬਾਅਦ ਇਹਦਾ ਜਿਹੜਾ ਪ੍ਰਾਈਜ਼ ਹੈ ਜੀ, ਉਹਦੇ ਨਾਲ ਦਾ ਇੱਕ ਇਹਨਾਂ ਨਾਲ ਦਾ, ਇਹਦੇ ਨਾਲ ਦਾ ਨਾ ਕਲਰ ਉਹ ਉੱਪਰ ਪਿਆ ਸਾਰਿਆਂ ਨਾਲੋਂ ਉੱਪਰ ਵਾਲੀ ਫਿਟਿੰਗ ਦੇ ਵਿੱਚ, ਦਿਖ ਰਿਹਾ ਤੁਹਾਨੂੰ ਵਾਈਟ ਦੇ ਕੋਲ। ਹਾਂਜੀ, ਇਹ ਵੀ ਬਹੁਤ ਮਿੱਠਾ ਜਿਹਾ ਕਲਰ ਹੈ। ਦੇਖੋ ਦੇਖੋ ਜੀ, ਬਹੁਤ ਮਿੱਠਾ ਜਿਹਾ ਕਲਰ ਹੈ, ਬਹੁਤ ਹੀ ਸੋਹਣਾ। ਇਹ ਤੁਸੀਂ ਆਪਣੀ ਜਿੱਦਾਂ ਮਦਰਸ ਲਈ ਲੈ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਕਲਰ ਹੈ। ਸਿਰਫ ਔਰ ਸਿਰਫ ਢਾਈ ਸੌ ਜੀ, ਸਿਰਫ ਔਰ ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ। ਬਾਰ-ਬਾਰ ਕਹਿ ਰਹੇ ਹਾਂ ਕਿ ਅੱਜ ਖਰੀਦ ਲਓ, ਇੱਕ ਦੋ ਮਹੀਨੇ ਬਾਅਦ ਇਹਦਾ ਪ੍ਰਾਈਸ ਬਹੁਤ ਹਾਈ ਹੋਣ ਵਾਲਾ। ਜਿਹਤੋਂ ਖਰੀਦੇ ਜਾਂਦੇ ਨੇ ਖਰੀਦ ਕੇ ਰੱਖ ਸਕਦੇ ਹੋ, ਕਿਉਂਕਿ ਹੁਣ ਜਿਹੜਾ ਵਿੰਟਰ ਦਾ ਸੀਜ਼ਨ ਆ ਜੀ, ਜ਼ਿਆਦਾ ਟਾਈਮ ਲਈ ਤਾਂ ਨਹੀਂ ਹੈਗਾ। ਦੇਖੋ ਜੀ, ਬਹੁਤ ਹੀ ਮਿੱਠਾ ਜਿਹਾ ਕਲਰ ਹੈ। ਹਾਂ ਵੀ ਬਹੁਤ ਸੋਹਣਾ ਕਲਰ ਹੈ। ਇੱਕ ਆਪਣੇ ਕੋਲ ਹੈਗੇ ਨੇ ਜੀ ਵੀਹ ਰੁਪੀਸ ਵਾਲੇ ਕੱਟ ਪੀਸ, ਕੱਟ ਹੈਗੇ ਉਹਨਾਂ ਦੇ ਇੱਕ ਪਚੱਤਰ, ਵੀਹ ਰੁਪਏ ਦਾ ਕੱਟ ਪੀਸ। ਜੇ ਤੁਸੀਂ ਹੁਣ ਮੈਸੇਜ ਕਰੋਗੇ then ਆਪਾਂ ਤੁਹਾਨੂੰ ਦਿਖਾ ਦਾਂਗੇ, ਅਦਰਵਾਈਜ਼ ਉਹ ਆਪਣੇ ਆਫਲਾਈਨ ਵੀ ਬਹੁਤ ਵਧੀਆ ਸੇਲ ਹੋ ਰਹੇ ਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਮੈਸੇਜ ਕਰ ਦਿਓ ਕਿ ਹਾਂਜੀ ਦੀਦੀ ਦਿਖਾ ਦਿਓ, then ਆਪਾਂ ਤੁਹਾਨੂੰ ਦਿਖਾ ਦਾਂਗੇ। ਕੁਛ ਕੀ ਨੇ ਜੀ, ਵੀਹ ਰੁਪਏ ਦਾ ਪੀਸ, ਇੱਕ ਪਚੱਤਰ ਮੋਸਟਲੀ ਕੱਟ ਹੈ ਤੇ ਦੋ ਦੀ ਵੀ ਹੋ ਸਕਦੀ ਹੈ, ਬਟ ਇੱਕ ਪਚੱਤਰ ਕਹਿ ਕੇ ਦੇਵਾਂਗੇ, ਦੋ ਵੀ ਹੋ ਸਕਦੀ ਹੈ। ਤਾਂ ਮੈਨੂੰ ਜ਼ਰੂਰ ਦੱਸਿਓ ਜੀ। ਹਾਂਜੀ, ਪ੍ਰਿੰਟਿੰਗ ਸਾਰਿਆਂ ਦੀ ਹੀ ਬਹੁਤ ਵਧੀਆ ਜੀ। ਮੈਨੂੰ ਜਲਦੀ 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 ਦੱਸੋ ਜੀ, ਕਿਉਂਕਿ ਹੁਣ ਤਾਂ ਜਿਨ੍ਹਾਂ ਨੇ ਸੂਟ ਬਾਏ ਕੀਤੇ ਆ ਜੀ, ਉਹ ਨਾਲ ਹੀ ਉਸੇ ਸ਼ਿਪਿੰਗ ਦੇ ਵਿੱਚ ਇੱਕ ਦੋ ਜੋ ਵੀ ਤੁਹਾਨੂੰ ਜਿੰਨੇ ਕੱਟ ਪੀਸ ਚਾਹੀਦੇ ਹੋਣ ਆ ਜਾਣਗੇ। ਇੱਕ ਆਪਣੇ ਕੋਲ ਜਿਹੜਾ ਵਿੰਟਰ ਵਾਲਾ ਦੋ ਸੌ ਪੰਜਾਹ ਦੇ ਵਿੱਚ ਜੀ ਵਿੱਚ ਹੈਗਾ ਆਹ ਵਾਲਾ ਢਾਈ ਸੌ ਰੁਪਏ ਦੇ ਵਿੱਚ। ਇਹ ਹੈਗੇ ਨੇ ਜੀ ਇੱਕ ਲਾਸਟ ਲਾਸਟ ਲਾਸਟ, ਇਹ ਦੇਖੋ। ਜਿਨ੍ਹਾਂ ਨੇ ਇਹ ਵਾਲੇ ਸੂਟ ਲੈ ਕੇ ਰੱਖਣੇ ਆ ਜੀ, ਦੁਬਾਰੇ ਇਹਨਾਂ ਦਾ ਪ੍ਰਾਈਸ ਬਹੁਤ ਹਾਈ ਹੋਊਗਾ। ਫਿਲਹਾਲ ਇਹਨਾਂ ਦਾ ਪ੍ਰਾਈਸ ਹੈਗਾ ਸਿਰਫ ਔਰ ਸਿਰਫ ਢਾਈ ਸੌ ਰੁਪਏ। ਇਸ ਲਈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸੂਟ ਲੈ ਕੇ ਰੱਖ ਸਕਦੇ ਹੋ, ਕਿਉਂਕਿ ਗਰਮੀ ਹੈ ਜਿਹੜੀ, ਗਰਮੀ ਦਾ ਸੀਜ਼ਨ ਜੀ ਘੱਟੋ ਘੱਟ ਛੇ ਤੋਂ ਸੱਤ ਮਹੀਨੇ ਹੁੰਦਾ। ਤੁਹਾਡੇ ਲਈ ਬਹੁਤ ਫਾਇਦੇ ਵਾਲਾ ਸੌਦਾ ਇਹ। ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਜੀ, ਬਹੁਤ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ, ਇਹ ਮੈਚਿੰਗ ਸੂਟ ਨੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ ਜੀ। ਬਹੁਤ ਹੀ ਸੋਹਣੇ ਕਲਰ ਨੇ ਇਹਨਾਂ ਦੇ। ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰੀ ਜਾਓ ਜੀ। ਇੱਕ ਗ੍ਰੀਨ ਦਿਖਾਇਓ, ਸਿੰਗਲ ਸੂਟ ਰਹਿੰਦਾ ਜਿਹੜਾ ਗ੍ਰੀਨ। ਇੱਥੇ ਓਪਨ ਕਰਿਓ ਮਾੜਾ ਜਿਹਾ। ਇੱਕ ਆਪਣੇ ਕੋਲ ਸਿੰਗਲ ਪੀਸ ਪਿਆ ਜੀ, ਤੇ ਪ੍ਰਾਈਸ ਤਾਂ ਆਪਾਂ ਤੁਹਾਨੂੰ ਇਹੋ ਜਿਹਾ ਦੇ ਦਾਂਗੇ। ਸਭ ਤੋਂ ਪਹਿਲਾਂ ਲੁੱਕ ਚੈੱਕ ਕਰੋ ਸ਼ਰਟ, ਸ਼ਰਟ ਦੇ ਨੈਕ ਤੇ ਐਮਬੋਇਡਰੀ, ਵਿਵਾਨ ਬ੍ਰਾਂਡ ਹੈ ਜੀ, ਪਿਓਰ ਕੈਮਰਿਕ ਹੈ। ਤੇ ਆਹ ਵਾਲਾ ਹੈਗੀ ਹੈ ਜੀ, ਸਾਰੀ ਐਮਬੋਇਡਰੀ ਹੈ ਇਹ। ਆਹ ਵਾਲੀ ਹੈ, ਆਹ ਦੁਪੱਟਾ, ਆਹ ਹੈਗੀ ਹੈ ਬਾਟਮ ਤੇ ਦੁਪੱਟਾ ਬਹੁਤ ਹੀ ਪਿਆਰਾ ਕਾਟਨ ਮਾਲ ਦਾ ਦੁਪੱਟਾ। ਤਿੰਨ ਸੌ ਪਚੱਤਰ ਚ ਸੂਟ ਮਿਲ ਜੂਗਾ ਜੀ। ਜਿਹਨੇ ਕਰਵਾਉਣੀ ਹੈ ਫਾਸਟ ਬੁਕਿੰਗ ਕਰਵਾ ਲਓ ਸਕਰੀਨਸ਼ਾਟ ਲੈ ਕੇ। ਸਿੰਗਲ ਸਿੰਗਲ ਪੀਸ ਹੈ ਇਹ, ਸਾਰੀ ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਦੇਖੋ ਨਜ਼ਦੀਕ ਤੋਂ ਚੈੱਕ ਕਰਾ ਦਾਂ। ਆਹ ਵਾਲੀ ਕਾਟਨ ਆ ਜਿਹੜੀ ਬਹੁਤ ਹੀ ਸੌਫਟ ਹੁੰਦੀ ਆ। ਨੈਕ ਦੇ ਉੱਪਰ ਐਮਬੋਇਡਰੀ, ਮੈਚਿੰਗ ਬਾਟਮ, ਕਾਟਨ ਮਲ ਦੁਪੱਟਾ ਜੀ। ਤਿੰਨ ਸੌ ਪਚੱਤਰ ਬਟ ਸਿੰਗਲ ਸੂਟ ਆ। ਜੋ ਲੈ ਗਿਆ ਲੈ ਗਿਆ, ਜੋ ਰਹਿ ਗਿਆ ਰਹਿ ਗਿਆ। ਦੇਖੋ ਜੀ, ਇੰਨਾ ਸੋਹਣਾ ਸੂਟ ਹੈ ਇਹ। ਕੰਟੈਕਟ ਨੰਬਰ ਹੈਗਾ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਚੌਂਹਠ ਦੋ ਸੌ ਬਾਰਾਂ।
ਇੱਕ ਆਪਣੇ ਕੋਲ ਹੈਗਾ ਜੀ ਲਾਸਟ, ਇਸ ਤੋਂ ਬਾਅਦ ਆਪਣਾ ਲਾਈਵ ਆ ਜਿਹੜਾ ਬੰਦ ਹੋ ਜਾਊਗਾ। ਮਸ਼ਲੀਨ ਦਾ ਸੂਟ ਆ, ਬੁਟੀਕ ਪੀਸ ਆ, ਪ੍ਰਾਈਸ ਰਹੂਗਾ ਸਾਢੇ ਪੰਜ ਸੌ, ਫ੍ਰੀ ਸ਼ਿਪਿੰਗ। ਵਰਕ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਆ। ਦੇਖੋ ਵਰਕ ਤੁਸੀਂ ਦੇਖੋ ਜੀ, ਸ਼ਰਟ ਦੇ ਉੱਪਰ ਪੂਰਾ ਵਰਕ ਹੈ ਜੀ। ਇਸ ਤਰ੍ਹਾਂ ਦੇਖੋ ਪੈਨਲ ਦੇ ਵਿੱਚ। ਤੇ ਆ ਹੈਗਾ ਜੀ ਘੇਰਾ, ਘੇਰਾ ਵੀ ਇਹਦਾ ਕਾਫੀ ਹੈ। ਮਸ਼ਲੀਨ ਦਾ ਸੂਟ ਰਹੂਗਾ ਵਿਦਆਊਟ ਦੁਪੱਟਾ, ਸਾਢੇ ਪੰਜ ਸੌ ਫ੍ਰੀ ਸ਼ਿਪਿੰਗ। ਜਿਹਨੇ ਬੁਕਿੰਗ ਕਰਵਾਉਣੀ ਆ, ਸਿੰਗਲ ਸਿੰਗਲ ਪੀਸ ਹੈ ਜੀ। ਇਹ ਜਿਹੜੇ ਸਿੰਗਲ ਪੀਸ ਹੁੰਦੇ ਨੇ, ਇਹ ਇਸ ਰੇਟ 'ਚ ਸ਼ਾਇਦ ਆਪਾਂ ਨੂੰ ਬਣੇ ਵੀ ਨਾ ਹੋਣ ਤੇ ਮਿਲੇ ਵੀ ਨਾ ਹੋਣ, ਬਟ ਸਿੰਗਲ ਕਰਕੇ ਤੁਹਾਨੂੰ ਬਹੁਤ ਸਸਤੇ 'ਚ ਮਿਲ ਜਾਂਦੇ ਆ। ਜਿਹਨੇ ਵੀ ਲੈਣੇ ਆ ਬੁਕਿੰਗ ਕਰਵਾਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਓਕੇ ਜੀ, thank you.